ਇੱਕ ਘਰ ਦਾ ਨੌਜਵਾਨ ਬੱਚਾ ਆਪਣੀ ਉੱਚ ਪੱਧਰੀ ਪੜ੍ਹਾਈ ਪੂਰੀ ਕਰਨ ਦੇ ਵਾਸਤੇ, ਆਪਣੇ ਘਰਦਿਆਂ ਦੇ ਸੁਪਨੇ ਪੂਰੇ ਕਰਨ ਵਾਸਤੇ ਵਿਦੇਸ਼ ਗਿਆ ਸੀ, ਪਰ ਆਖਿਰਕਾਰ ਵਿਦੇਸ਼ ਦੇ ਵਿੱਚ ਹੀ ਮਾਪਿਆਂ ਨੂੰ ਉਸ ਦੀ ਲਾਸ਼ ਮਿਲੀ ਹੈ।
ਹਾਦਸਾ ਤੇ ਉਹ ਹਾਦਸਾ ਹੈ ਕਿ ਜਿਹੜਾ ਪੂਰਾ ਨਹੀਂ ਹੋ ਸਕਦਾ, ਇਹ ਨੁਕਸਾਨ ਪਰਿਵਾਰ ਦਾ ਕੋਈ ਪੂਰਾ ਨਹੀਂ ਕਰ ਸਕਦਾ। ਆਪਣੇ ਡੈਡ ਨਾਲ ਲਾਸਟ 15 ਤਰੀਕ ਨੂੰ ਰਾਤ ਤੱਕ ਗੱਲਾਂ ਕਰਦਾ ਰਿਹਾ ਬੜਾ ਵਧੀਆ। 16 ਤਰੀਕ ਤੋਂ ਜਦੋਂ ਗੱਲ ਨਹੀਂ ਹੋਈ ਤੇ ਉਹਨਾਂ ਨੇ ਆਪਣੇ ਬੱਚੇ ਦੀ ਭਾਲ ਕੀਤੀ ਹੈ, ਠੀਕ ਹੈ, ਫਿਰ ਵੀ ਨਹੀਂ ਮਿਲਿਆ। ਫਿਰ ਉਹਨਾਂ ਨੇ ਆਪਣੇ ਕੱਲ੍ਹ ਤਤਕਾਲ ਵੀਜ਼ਾ ਲੈ ਕੇ, ਜੋ ਕਿ ਰਾਤੀ ਲੰਡਨ ਨੂੰ ਰਵਾਨਾ ਹੋਣ ਲੱਗੇ ਸੀ, Airport 'ਤੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਜੋ ਤੁਹਾਡੇ ਬੱਚੇ ਦੀ ਡੈੱਡ ਬੋਡੀ ਹੈ ਉਹ ਸਮੁੰਦਰ ਦੇ ਕਿਨਾਰਿਓਂ ਮਿਲੀ ਹੈ।
ਜਨਮ ਦਿਨ ਦੀ ਪਾਰਟੀ ਦੇ ਵਿੱਚ ਅਚਾਨਕ ਇਦਾਂ ਦਾ ਕੀ ਹੋ ਗਿਆ ਕਿ ਬਾਅਦ ਚ ਬੋਡੀ ਸਮੁੰਦਰ ਕਿਨਾਰੇ ਮਿਲੀ?
ਜਨਮ ਦਿਨ ਸੀ, ਹੱਸਿਆ ਖੇਡਿਆ, ਸਾਡੇ ਨਾਲ ਵੀਡੀਓ ਤੇ ਗੱਲਾਂ ਹੋਈਆਂ ਹੈਗੀਆਂ ਨੇ। ਉਹਦੇ ਬਾਅਦ ਕੀ ਇਦਾਂ ਦਾ ਭਾਣਾ ਵਰਤ ਗਿਆ ਹੈਗਾ ਆ, ਇਹਦੇ ਬਾਰੇ ਕੋਈ ਹਲੇ ਪੁਸ਼ਟੀ ਨਹੀਂ ਹੋ ਪਾਈ। 20-22 ਸਾਲ ਦੇ ਬੱਚੇ ਦਾ ਇਸ ਦੁਨੀਆ ਤੋਂ ਤੁਰ ਜਾਣਾ ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਇੱਕ ਘਰ ਦਾ ਨੌਜਵਾਨ ਬੱਚਾ ਆਪਣੀ ਉੱਚ ਪੱਧਰੀ ਪੜ੍ਹਾਈ ਪੂਰੀ ਕਰਨ ਦੇ ਵਾਸਤੇ ਵਿਦੇਸ਼ ਗਿਆ ਸੀ, ਆਪਣੇ ਘਰਦਿਆਂ ਦੇ ਸੁਪਨੇ ਪੂਰੇ ਕਰਨ ਵਾਸਤੇ ਵਿਦੇਸ਼ ਗਿਆ ਸੀ, ਪਰ ਆਖਿਰਕਾਰ ਵਿਦੇਸ਼ ਦੇ ਵਿੱਚ ਹੀ ਮਾਪਿਆਂ ਨੂੰ ਉਸ ਦੀ ਲਾਸ਼ ਮਿਲੀ ਹੈ। ਮੈਂ ਗੱਲ ਕਰ ਰਿਹਾ ਗੁਰਅਸ਼ਮਨ ਸਿੰਘ, ਜਿਹੜਾ ਜਲੰਧਰ ਦੇ ਨਾਲ ਤਾਲੁਕ ਰੱਖਦਾ ਹੈ, ਜਲੰਧਰ ਦੇ ਮਾਡਲ ਟਾਊਨ ਨਾਲ ਤਾਲੁਕ ਰੱਖਦਾ ਹੈ, ਤੇ ਉਸ ਨੌਜਵਾਨ ਮੁੰਡੇ ਦੀ, ਸਰਦਾਰ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ, ਉਹ ਵੀ ਸਮੁੰਦਰ ਤੱਟ ਦੇ ਕਿਨਾਰੇ। ਪਰਿਵਾਰਕ ਮੈਂਬਰ ਆਪਣੇ ਪੁੱਤਰ ਦੀ ਭਾਲ ਵਾਸਤੇ ਜਲੰਧਰ ਤੋਂ ਤਤਕਾਲੀ ਟਿਕਟ ਕਰਾ ਕੇ ਰਵਾਨਾ ਹੋ ਗਏ UK ਲਈ, ਪਰ ਉੱਥੇ ਜਾਣ ਤੋਂ ਪਹਿਲਾਂ ਹੀ ਇਹ ਖਬਰ ਸਾਹਮਣੇ ਆ ਗਈ ਕਿ ਉਹਨਾਂ ਦੇ ਨੌਜਵਾਨ ਪੁੱਤਰ ਦੀ ਲਾਸ਼ ਜਿਹੜੀ ਹੈ ਉਹ ਸਮੁੰਦਰ ਤੱਟ ਤੋਂ ਬਰਾਮਦ ਕੀਤੀ ਗਈ ਹੈ। ਇਸ ਅਵਸਥਾ ਦੇ ਵਿੱਚ ਮਾਪਿਆਂ ਨੇ ਫੌਰੀ ਤੌਰ ਦੇ ਉੱਤੇ UK ਵੱਲ ਕੂਚ ਕੀਤੀ ਆਪਣੇ ਪੁੱਤਰ ਨੂੰ ਦੇਖਣ ਦੇ ਵਾਸਤੇ ਕਿ ਇਸ ਅਵਸਥਾ ਦੇ ਵਿੱਚ ਉਹਨਾਂ ਦਾ ਪੁੱਤਰ ਉੱਥੇ ਸਮੁੰਦਰ ਤੱਟ ਤੇ ਪਿਆ ਹੋਇਆ ਸੀ, ਉਸ ਦੀ ਲਾਸ਼ ਪਈ ਹੋਈ ਸੀ। ਤੁਹਾਨੂੰ ਦੱਸ ਦਈਏ ਕਿ 15 ਦਸੰਬਰ ਦੀ ਗੱਲ ਕੀਤੀ ਜਾ ਰਹੀ ਹੈ। 15 ਦਸੰਬਰ ਨੂੰ ਗੁਰਅਸ਼ਮਨ ਸਿੰਘ ਦਾ ਜਨਮ ਦਿਨ ਸੀਗਾ ਔਰ ਜਨਮ ਦਿਨ ਵਾਲੇ ਦਿਨ, ਆਪਣੇ ਬਰਥਡੇ ਵਾਲੇ ਦਿਨ ਆਪਣੇ ਮਾਪਿਆਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਹੱਸਦਾ ਖੇਡਦਾ ਗੁਰਅਸ਼ਮਨ ਸਿੰਘ ਪਾਰਟੀ ਕਰਨ ਗਿਆ ਸੀ ਆਪਣੇ ਦੋਸਤਾਂ ਦੇ ਨਾਲ, ਪਰ ਪਾਰਟੀ ਤੋਂ ਬਾਅਦ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ ਗੁਰਅਸ਼ਮਨ ਸਿੰਘ ਦੀ ਲਾਸ਼ ਜਿਹੜੀ ਹੈ ਉਹ ਬਰਾਮਦ ਹੋਈ ਹੈ, ਉਹ ਵੀ ਸਮੁੰਦਰ ਤੱਟ ਤੋਂ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਪਿੱਛੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਹੈ ਔਰ ਅਚੰਭੇ ਹੈ ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਅਚਾਨਕ ਇਹ ਹੋ ਕੀ ਗਿਆ ਔਰ ਕਿਸ ਤਰ੍ਹਾਂ ਹੋ ਗਿਆ। ਅਜੇ ਤੱਕ ਵੀ ਇਹ ਇੱਕ ਸਸਪੈਂਸ ਹੈਗਾ ਆ ਕਿ ਕਿਸ ਤਰ੍ਹਾਂ ਇਹ ਸਭ ਕੁਝ ਵਾਪਰਿਆ ਆ। ਆਪਣੇ ਜਨਮ ਦਿਨ ਵਾਲੇ ਮੌਕੇ ਜਦੋਂ ਗੁਰਸ਼ਮਨ ਸਿੰਘ ਪਾਰਟੀ ਕਰ ਰਿਹਾ ਸੀ, ਹੱਸਦਾ ਖੇਡਦਾ ਗੁਰਸ਼ਮਨ ਸਿੰਘ, ਇਹੋ ਜਿਹਾ ਕੀ ਕੁਝ ਹੋ ਗਿਆ ਕਿ ਅਚਾਨਕ ਉਸ ਦੀ ਲਾਸ਼ ਜਿਹੜੀ ਆ ਉਹ ਸਮੁੰਦਰ ਤੱਟ ਤੋਂ ਬਰਾਮਦ ਹੋਈ ਹੈ। ਸਾਡੇ ਨਾਲ ਉਹਨਾਂ ਦੇ ਹੀ ਪਰਿਵਾਰ ਦੇ ਇੱਕ ਮਿੱਤਰ, ਜਿਹੜੇ ਕਿ ਮਾਡਲ ਟਾਊਨ ਦੇ ਪ੍ਰਧਾਨ ਵੀ ਨੇ, ਉਹ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਇਹ ਸਾਰੇ ਮਾਮਲੇ ਨੂੰ ਜਾਣਨ ਵਾਸਤੇ ਔਰ ਹੁਣ ਤੱਕ ਕੀ ਕੁਝ ਹੋਇਆ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੇਲੇ ਗੱਲਬਾਤ ਕਰਦੇ ਹਾਂ, ਰਾਜੀਵ ਦੁੱਗਲ ਸਾਡੇ ਨਾਲ ਮੌਜੂਦ ਨੇ, ਮਾਡਲ ਟਾਊਨ ਦੇ ਪ੍ਰਧਾਨ ਨੇ। ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਪਰਿਵਾਰ ਨਾਲ ਵੀ ਕਰੀਬੀ ਸੰਬੰਧ ਦੱਸਦੇ ਨੇ। ਅਚਾਨਕ ਐਡਾ ਵੱਡਾ ਹਾਦਸਾ ਹੋ ਗਿਆ ਪਰਿਵਾਰ ਦੇ ਨਾਲ, ਕੀ ਕੁਝ ਦੱਸ ਸਕਦੇ ਹੋ ਇਹਦੇ ਬਾਰੇ?
ਦੇਖੋ ਜੀ, ਹਾਦਸਾ ਤੇ ਉਹ ਹਾਦਸਾ ਆ ਕਿ ਜਿਹੜਾ ਪੂਰਾ ਨਹੀਂ ਹੋ ਸਕਦਾ। ਇਹ ਨੁਕਸਾਨ ਪਰਿਵਾਰ ਦਾ ਕੋਈ ਪੂਰਾ ਨਹੀਂ ਕਰ ਸਕਦਾ। ਹਰ ਮਾਂ-ਬਾਪ ਨੂੰ, ਤੁਹਾਡੇ ਵੀ ਬੱਚੇ, ਅਸੀਂ ਵੀ ਕਿਸੇ ਦੇ ਬੱਚੇ ਆ, ਮਾਂ-ਬਾਪ ਨੂੰ ਇਹੀ ਹੁੰਦਾ ਆ ਮੇਰਾ ਬੱਚਾ ਪੜ੍ਹੇ ਲਿਖੇ, ਅੱਛਾ ਮੁਕਾਮ ਲਿਆਵੇ ਔਰ ਮੇਰਾ ਨਾਮ ਰੋਸ਼ਨ ਹੋਵੇ। ਜਦੋਂ ਮਾਂ-ਬਾਪ ਨੂੰ ਹੁੰਦਾ ਕਿ ਮੇਰਾ ਨਾਮ ਰੋਸ਼ਨ ਹੋਵੇ, ਆਪਣੇ ਬੱਚੇ ਲਈ ਮਾਂ-ਬਾਪ ਸਭ ਕੁਝ ਕਰਦਾ ਆ। ਆਪਣੇ ਬੱਚੇ ਨੂੰ ਪੜ੍ਹਨ ਲਈ ਇੱਕ ਚੰਗੀ ਕੰਟਰੀ ਲੰਡਨ ਦੇ ਵਿੱਚ ਭੇਜਿਆ ਆ। MBA ਕਰ ਰਿਹਾ ਸੀ, ਇੱਕ ਸਾਲ ਲਈ ਗਿਆ ਸੀਗਾ। ਬੱਚੇ ਦਾ 15 ਤਰੀਕ ਨੂੰ ਜਨਮ ਦਿਨ ਸੀਗਾ, ਜੋ ਜਨਮ ਦਿਨ ਉਹਨੇ ਆਪਣਾ ਮਨਾਇਆ ਆ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਨਮ ਦਿਨ ਮਨਾਉਣ ਤੋਂ ਬਾਅਦ ਜੋ ਕਿ ਬੱਚਾ, ਉਹਦੇ ਫਰੈਂਡ ਆਪਣੇ ਕਮਰਿਆਂ ਦੇ ਵਿੱਚ ਚਲੇ ਗਏ ਨੇ ਤੇ ਉਹਦੇ ਬਾਅਦ ਬੱਚਾ ਜੋ ਕਿ ਆਪਣੇ ਕਮਰੇ 'ਚ ਜਾਣ ਲਈ ਕਹਿ ਰਿਹਾ ਕਿ ਮੈਂ ਗੱਡੀ ਕਰਕੇ ਚਲੇ ਜਾਵਾਂਗਾ। ਉਹਦੇ ਬਾਅਦ ਬੱਚਾ ਲਾਪਤਾ ਹੋ ਗਿਆ ਆ। ਆਪਣੇ ਡੈਡ ਨਾਲ ਲਾਸਟ 15 ਤਰੀਕ ਨੂੰ ਰਾਤ ਤੱਕ ਗੱਲਾਂ ਕਰਦਾ ਰਿਹਾ ਬੜਾ ਵਧੀਆ। 16 ਤਰੀਕ ਤੋਂ ਜਦੋਂ ਗੱਲ ਨਹੀਂ ਹੋਈ ਤੇ ਉਹਨਾਂ ਨੇ ਆਪਣੇ ਬੱਚੇ ਦੀ ਭਾਲ ਕੀਤੀ ਹੈ, ਠੀਕ ਹੈ, ਫਿਰ ਵੀ ਨਹੀਂ ਮਿਲਿਆ। ਫਿਰ ਉਹਨਾਂ ਨੇ ਆਪਣੇ ਕੱਲ੍ਹ ਤਤਕਾਲ ਵੀਜ਼ਾ ਲੈ ਕੇ ਜੋ ਕਿ ਰਾਤੀ ਲੰਡਨ ਨੂੰ ਰਵਾਨਾ ਹੋਣ ਲੱਗੇ ਸੀ, Airport 'ਤੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਕਿ ਜੋ ਤੁਹਾਡੇ ਬੱਚੇ ਦੀ ਡੈੱਡ ਬੋਡੀ ਹੈ ਉਹ ਸਮੁੰਦਰ ਦੇ ਕਿਨਾਰਿਓਂ ਮਿਲੀ ਹੈ ਤੇ ਬਾਕੀ ਉਹ ਚਲੇ ਗਏ ਨੇ, ਹਾਲੇ ਤੱਕ ਸੰਪਰਕ ਨਹੀਂ ਹੋਇਆ। ਜੇ ਸੰਪਰਕ ਹੁੰਦਾ ਆ ਤੇ ਜੋ ਵੀ ਪੁਖਤਾ ਜਾਣਕਾਰੀ ਆਉਂਦੀ ਆ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਔਰ ਤੁਹਾਡੇ ਤੋਂ ਅਸੀਂ ਚੌਥਾ ਸਤੰਭ ਮੰਨਿਆ ਜਾਂਦਾ ਹੈਗਾ ਮੀਡੀਆ ਨੂੰ, ਅਸੀਂ ਇਹੀ ਕਵਾਂਗੇ ਕਿ ਤੁਹਾਡੇ ਦੁਆਰਾ ਉਸ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਇਨਸਾਫ ਮਿਲਣਾ ਚਾਹੀਦਾ ਹੈ ਬੱਚੇ ਨੂੰ, ਜੋ ਵੀ ਹੋਇਆ ਆ। ਤੇ ਬਹੁਤ ਸ਼ਰੀਫ ਫੈਮਿਲੀ ਆ, ਬੜਾ ਅੱਛਾ ਮਕਾਮ ਹੈ, ਬੜੇ ਹੀ ਮਤਲਬ ਕਹਿਣ ਦਾ ਕਿ ਰੱਬ ਨੂੰ ਮੰਨਣ ਵਾਲੇ ਹੈਗੇ ਨੇ।
ਜਨਮ ਦਿਨ ਦੀ ਪਾਰਟੀ ਦੇ ਵਿੱਚ ਅਚਾਨਕ ਇਦਾਂ ਦਾ ਕੀ ਹੋ ਗਿਆ ਕਿ ਬਾਅਦ ਚ ਬੋਡੀ ਸਮੁੰਦਰ ਕਿਨਾਰੇ ਮਿਲ ਗਈ?
ਦੇਖੋ, ਇਹ ਜਿਹੜੀ ਚੀਜ਼ ਆ ਇਹ ਤੇ ਜਿਹੜੇ ਉਹਦੇ ਯਾਰ ਦੋਸਤ ਨੇ ਉਹ ਦੱਸ ਸਕਦੇ ਨੇ। ਤਾਂ ਹੀ ਮੈਂ ਕਿਹਾ ਨਾ ਕਿ ਜੋ ਵੀ ਪੁਖਤਾ ਜਾਣਕਾਰੀ ਆਉਂਦੀ ਆ ਨਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਕਦੀ ਪਰਿਵਾਰ ਨਾਲ ਇਹ ਗੱਲ ਨਹੀਂ ਕੀਤੀ ਸੀ ਕਿ ਕਿਤੇ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਲਾਗ ਡਾਟ ਹੋ ਗਈ ਹੋਵੇ?
ਕਦੀ ਉਹਦੇ ਮੈਂ ਦਾਦਾ ਜੀ ਦੇ ਨਾਲ ਗੱਲ ਹੋਈ ਹੈ, ਮੇਰੇ ਕਾਫੀ ਜਾਣੂ ਸੀਗੇ, ਉਹ ਕਹਿੰਦੇ ਨੇ ਕਿ ਕਦੀ ਸਾਡੇ ਬੱਚੇ ਦੀ ਇੱਥੇ ਨਹੀਂ ਸੀ ਕਦੀ ਕਦੀ ਇੱਦਾਂ ਦੀ ਕੋਈ ਗੱਲ ਹੋਈ, ਨਾ ਹੀ ਬੱਚੇ ਨੇ ਕੋਈ ਡਿਮਾਂਡ ਕੀਤੀ ਆ। ਜਨਮ ਦਿਨ ਸੀ, ਹੱਸਿਆ ਖੇਡਿਆ, ਸਾਡੇ ਨਾਲ ਵੀਡੀਓ 'ਤੇ ਗੱਲਾਂ ਹੋਈਆਂ ਹੈਗੀਆਂ ਨੇ, ਠੀਕ ਹੈ ਨਾ। ਉਹਦੇ ਬਾਅਦ ਕੀ ਇੱਦਾਂ ਦਾ ਭਾਣਾ ਵਰਤ ਗਿਆ ਹੈਗਾ ਆ, ਇਹਦੇ ਬਾਰੇ ਕੋਈ ਹਲੇ ਪੁਸ਼ਟੀ ਨਹੀਂ ਹੋ ਪਾਈ ਜੀ।
ਅੱਛਾ, ਕਿਸ ਅਵਸਥਾ ਦੇ ਵਿੱਚ ਬੋਡੀ ਮਿਲੀ ਹੈ, ਕੁਝ ਪਤਾ ਲੱਗ ਸਕਿਆ ਅਜੇ ਤੱਕ?
ਅਵਸਥਾ ਉਹੀ ਜੋ ਉਹਨੇ ਕੱਪੜੇ ਪਾਏ ਸੀ, ਉਹਨਾਂ ਕੱਪੜਿਆਂ ਦੇ ਵਿੱਚ ਹੀ ਮਿਲ ਪਾਈ ਆ, ਠੀਕ ਹੈ, ਤੇ ਡੈਡ ਸੀਗਾ ਜੀ।
ਅੱਛਾ, UK ਗਏ ਹੋਏ ਸੀ ਤੁਸੀਂ, ਕਿਹਾ ਕਿ ਪਹਿਲਾਂ ਵੀ ਤੁਹਾਡੀ ਮੈਂ ਗੱਲ ਸੁਣਦਾ ਸੀਗਾ ਕਿ ਪਹਿਲਾਂ ਵੀ ਜਾ ਚੁੱਕੇ ਸੀ, ਹੁਣ ਤਾਂ ਸਿਰਫ ਥੋੜ੍ਹੀ ਦੇਰ ਲਈ ਗਏ ਸੀ। ਕੀ ਕਿਸ ਵਾਸਤੇ ਗਏ ਸੀ ਹੁਣ?
ਨਹੀਂ, ਆਪਣੀ MBA ਦੀ ਪੜ੍ਹਾਈ ਕਰਨ ਗਿਆ ਸੀ ਜੀ ਬੱਚਾ। ਉਹਨੂੰ 15 ਦਿਨਾਂ ਬਾਅਦ ਡਿਗਰੀ ਮਿਲਣੀ ਸੀਗੀ ਤੇ ਜੋ ਉਹਦੇ ਦਾਦਾ ਜੀ ਨੂੰ ਸੀ ਕਿ ਮੈਂ ਆਪਣੇ ਬੱਚੇ ਦੀ ਖੁਸ਼ੀ ਦੇ ਵਿੱਚ ਉੱਥੇ ਸ਼ਾਮਲ ਹੋਣਾ ਆ, ਤੇ ਪਤਾ ਨਹੀਂ ਪਰਮਾਤਮਾ ਦਾ ਕੀ ਭਾਣਾ ਸੀਗਾ ਕਿ ਜੋ ਉਹਨੇ ਇਹਨਾਂ ਦੇ ਘਰ 'ਚ ਗਮ ਦੀ ਲਹਿਰ ਛਾ ਗਈ ਹੈ ਤੇ ਮਾਡਲ ਟਾਊਨ 'ਚ ਅੱਜ ਬਹੁਤ ਹੀ ਸ਼ੋਕ ਦੀ ਲਹਿਰ ਹੈ। ਇਸ ਬੱਚੇ ਦੇ 20-22 ਸਾਲ ਦੇ ਬੱਚੇ ਦਾ ਇਸ ਦੁਨੀਆ ਤੋਂ ਤੁਰ ਜਾਣਾ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਤੇ ਬਿਲਕੁਲ ਇਹ ਹਾਦਸਾ, ਇਹ ਹਾਲਾਤ ਇਸ ਵੇਲੇ ਮਾਡਲ ਟਾਊਨ ਦੇ ਵਿੱਚ ਇਸ ਕਿਸਮ ਦੇ ਹਾਲਾਤ ਬਣੇ ਹੋਏ ਨੇ, ਜਲੰਧਰ ਦੇ ਵਿੱਚ ਇਸ ਕਿਸਮ ਦੇ ਹਾਲਾਤ ਬਣੇ ਹੋਏ ਨੇ। ਇੱਕ ਨੌਜਵਾਨ ਮੁੰਡਾ ਜਿਹੜਾ ਆਪਣੀ MBA ਦੀ ਡਿਗਰੀ ਲੈਣ ਵਾਸਤੇ ਵਿਦੇਸ਼ ਗਿਆ ਸੀ ਤੇ ਉਹ ਆਪਣੀ ਡਿਗਰੀ ਨਹੀਂ ਲੈ ਸਕਿਆ, ਉਹਦੇ ਪਰਿਵਾਰ ਦਾ ਸੁਪਨਾ ਜਿਹੜਾ ਸੀਗਾ ਉਹ ਪੂਰਾ ਨਹੀਂ ਹੋ ਸਕਿਆ। ਸਗੋਂ ਜਨਮ ਦਿਨ ਮੌਕੇ ਜਸ਼ਨ ਮਨਾ ਰਿਹਾ ਮੁੰਡਾ, ਹੱਸਦਾ ਖੇਡਦਾ, ਉਹਨੂੰ ਇਹ ਨਹੀਂ ਸੀ ਪਤਾ ਕਿ ਮੌਤ ਦੇ ਮੂੰਹ ਦੇ ਵਿੱਚ ਜਾਣ ਵਾਲਾ, ਔਰ ਅਚਾਨਕ ਉਸ ਦੀ ਲਾਸ਼ ਤੱਟ ਦੇ ਕਿਨਾਰੇ ਮਿਲਦੀ ਹੈ, ਸਮੁੰਦਰ ਦੇ ਕਿਨਾਰੇ ਮਿਲਦੀ ਹੈ। ਇਸ ਅਵਸਥਾ ਦੇ ਵਿੱਚ ਇਹੋ ਜਿਹੀਆਂ ਗੱਲਾਂ ਆਮ ਤੌਰ ਦੇ ਉੱਤੇ ਕ੍ਰਿਮੀਨਲ ਨਾਵਲਸ ਦੇ ਵਿੱਚ ਪੜ੍ਹੀਆਂ ਜਾਂਦੀਆਂ ਨੇ, ਆਮ ਤੌਰ ਦੇ ਉੱਤੇ ਮੂਵੀਜ਼ ਵਿੱਚ, ਫਿਲਮਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਕਿ ਆਪੱਤੀਜਨਕ ਹਾਲਾਤਾਂ ਦੇ ਵਿੱਚ ਲਾਸ਼ ਮਿਲ ਗਈ, ਸਮੁੰਦਰ ਤੱਟ ਦੇ ਕਿਨਾਰੇ ਲਾਸ਼ ਪਈ ਹੋਈ ਆ। ਪਰ ਜਨਮ ਦਿਨ ਮੌਕੇ ਆਪਣਾ ਜਨਮ ਦਿਨ ਦੀ ਪਾਰਟੀ ਮਨਾ ਕੇ ਉਹ ਨੌਜਵਾਨ UK ਦੇ ਵਿੱਚ ਹੀ ਆਪਣੇ ਦੋਸਤਾਂ ਦੇ ਨਾਲ ਹੁੰਦਾ ਆ। ਜਦੋਂ ਅੰਤ ਦੇ ਵਿੱਚ ਜਦੋਂ ਖੁਲਾਸਾ ਸਾਹਮਣੇ ਆਇਆ ਤੇ ਉਸ ਦੀ ਲਾਸ਼ ਸਮੁੰਦਰ ਤੱਟ ਦੇ ਉੱਤੇ ਪਈ ਹੋਈ ਮਿਲੀ। ਕਿਸ ਅਵਸਥਾ ਦੇ ਵਿੱਚ ਮਿਲੀ, ਕਿਉਂ ਮਿਲੀ, ਕਿਉਂ ਇਹ ਸਭ ਕੁਝ ਵਾਪਰਿਆ ਆ, ਇਹ ਫਿਲਹਾਲ ਪਰਿਵਾਰ ਜਿਹੜਾ ਆ ਉਹੀ ਘੋਖਦਾ ਪਿਆ, ਉਹੀ ਘੋਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂਚ ਦਾ ਵਿਸ਼ਾ, ਔਰ ਇੰਤਜ਼ਾਰ ਕੀਤਾ ਜਾ ਰਿਹਾ ਕਿ ਆਖਰਕਾਰ ਇਹ ਹੋਇਆ ਕੀ ਹੈ, ਇਹ ਕੁਝ ਸਮਝ ਆ ਸਕੇ।
Subscribe to Oneindia channel and never miss an update.